ਸਤਿ ਸ਼੍ਰੀ ਅਕਾਲ ਜੀ, ਬਾਈ ਅਮਨਦੀਪ ਜੀ ਆਪਣੇ ਨਾਲ ਨੇ ਤੇ ਸੈਂਟਰ ਬਾਰੇ ਪੂਰੀ ਜਾਣਕਾਰੀ ਇਹ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਇੱਕੀ ਅਪ੍ਰੈਲ ਨੂੰ ਟੈਸਟ ਹੋਣਾਗਾ, ਜਿਹਦੇ ਬੇਸ ਤੇ ਤੁਹਾਨੂੰ ਸਕਾਲਰਸ਼ਿਪ ਮਿਲਣੀ ਆ।
ਤੇ ਜੇ ਕੋਈ ਸਟੂਡੈਂਟ ਜੋ ਅੱਕ ਚੁੱਕਿਆ ਐਗਜ਼ਾਮ ਦੇ ਦੇ ਕੇ ਵਾਰ-ਵਾਰ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰਨ, ਸਾਡੇ ਨਾਲ ਕੰਟੈਕਟ ਕਰਨ।
ਹੂੰ ਲਓ ਵੀ ਮਿੱਤਰੋ, ਜਿਹੜਾ ਕੋਈ ਅੱਕ ਚੁੱਕਿਆ ਗਾ ਨਾ, ਜਿਨ੍ਹਾਂ ਤੋਂ ilets clear ਨਹੀਂ ਹੁੰਦੀ ਜਾਂ ਕੋਈ ਪੀਟੀ ਨਹੀਂ ਹੁੰਦੀ, ਤਾਂ ਇੱਕ ਵਾਰੀ ਜ਼ਰੂਰ ਇੱਥੇ ਆ ਜਾਓ ਸਰਦੂਲਗੜ੍ਹ ਦੇ ਵਿੱਚ ਆ ਬਾਈ। ਇੱਕ ਲੋਕੇਸ਼ਨ ਇੱਕ ਵਾਰੀ ਫੇਰ ਬੋਲ ਦਿਓ, ਕਿੱਥੇ ਕਿਹੜੀ ਜਗ੍ਹਾ ਤੇ ਲੋਕੇਸ਼ਨ?
ਇਹ ਡੀਐਸਪੀ ਰੋਡ, ਰੋੜਕੀ ਚੌਂਕ ਦੇ ਕੋਲੇ।
ਜੀ ਬਾਈ ਜੀ, ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਹਾਂ ਵੀ ਇੱਥੇ ਕਿਹੜੇ ਕਿਹੜੇ ਕੋਰਸ ਆ ਜਿਹੜੇ ਆਪਣੇ ਇਸ ਸੈਂਟਰ ਦੇ ਵਿੱਚ ਕਰਵਾਏ ਜਾਂਦੇ ਆ।
ਇਸ ਸੈਂਟਰ ਵਿੱਚ ਹੀ IELTS, G T, P T, basic computer courses ਤੇ ਇਸ ਤੋਂ ਇਲਾਵਾ ਅਸੀਂ ਅੱਠ ਤੋਂ ਲੈ ਕੇ ਪਲੱਸ ਟੂ ਤੱਕ ਦੀਆਂ ਟਿਊਸ਼ਨ ਕਲਾਸਿਸ ਵੀ ਕਰਵਾਉਂਦੇ ਹਾਂ।
ਜੀ ਜੀ ਪਲੱਸ ਟੂ ਦੀਆਂ ਟਿਊਸ਼ਨ ਕਲਾਸਾਂ ਕਿਹੜੀਆਂ ਕਿਹੜੀਆਂ, ਮੈਡੀਕਲ, ਨਾਨ ਮੈਡੀਕਲ, ਜਿਵੇਂ ਆਰਟ ਸਾਰੇ?
ਹਾਂਜੀ, ਮੈਡੀਕਲ, ਨਾਨ ਮੈਡੀਕਲ, ਕਮਰਸ, ਇਹ ਸਾਰੇ ਨੇ।
ਜੀ। ਤੇ ਫੀਸਾਂ ਦੀ ਗੱਲ ਕਰੀਏ ਤਾਂ?
ਫੀਸਾਂ ਬੜੀਆਂ ਜਾਇਜ਼ ਫੀਸਾਂ ਜੀ, ਦੂਸਰੇ ਸੈਂਟਰਾਂ ਦੀ ਅਪੇਖਸ਼ਾ ਅਸੀਂ ਬਹੁਤ ਘੱਟ ਰੱਖੀ ਹੋਈ ਹੈ ਫੀਸ।
ਜੀ ਜੀ ਸਿਟ
ਤੇ ਪਲੱਸ ਇਸ ਤੋਂ ਇਲਾਵਾ ਅਸੀਂ ਇੱਕ ਸਕਾਲਰਸ਼ਿਪ ਟੈਸਟ ਰੱਖਿਆ ਹੋਇਆ, ਜਿਹਦਾ ਐਗਜ਼ਾਮ ਹੋਣਾ ਇੱਕੀ ਅਪ੍ਰੈਲ ਨੂੰ। ਉਸ ਦੇ ਵਿੱਚ ਰੈਂਕ ਦੇ ਬੇਸ 'ਤੇ ਅਸੀਂ ਬੱਚਿਆਂ ਨੂੰ ਸਕਾਲਰਸ਼ਿਪ ਵੀ ਦੇਵਾਂਗੇ।
ਅੱਛਾ, ਸਕਾਲਰਸ਼ਿਪ ਰੈਂਕ ਦੇ ਬੇਸ ਤੇ ਹੋਣੀ ਆ ਵੀ ਜਿੰਨਾ ਟੈਸਟ।
ਹਾਂਜੀ,
ਕਿਹੜੀ ਤਰੀਕ ਆਪਾਂ ਇੱਕ ਵਾਰੀ ਫੇਰ ਤਰੀਕ ਦੱਸ?
ਇੱਕੀ ਅਪ੍ਰੈਲ ਨੂੰ ਜੀ।
ਇੱਕੀ ਅਪ੍ਰੈਲ ਨੂੰ ਟੈਸਟ ਹੋਣਾਗਾ, ਜਿਹਦੇ ਬੇਸ ਤੇ ਤੁਹਾਨੂੰ ਸਕਾਲਰਸ਼ਿਪ ਮਿਲਣੀ ਆ। ਦੂਸਰਾ ਬਾਈ, ਆਪਾਂ ਸਿਟਿੰਗ ਦੀ ਗੱਲ ਕਰੀਏ ਤਾਂ ਇੱਥੇ ਸਿਟਿੰਗ ਕਿੰਨੀ ਕੁ ਆ?
ਸੀਟਿੰਗ ਵਧੀਆ, ਸਾਡੇ ਕੋਲੇ ਫੁੱਲੀ ਏਸੀ ਰੂਮ ਹੈ ਜੀ।
ਜੀ।
ਬੜੇ ਛੋਟੇ ਬੈਚਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਟੀਚ ਕਰਦੇ ਹਾਂ, ਜਿਸ ਦੇ ਨਾਲ ਬੱਚੇ ਵੀ ਵਧੀਆ ਅੰਡਰਸਟੈਂਡ ਕਰਦੇ ਹੈਗੇ ਅਤੇ ਟੀਚਰਸ ਨੂੰ ਵੀ ਈਜ਼ੀ ਹੋ ਜਾਂਦਾ ਸਮਝਾਉਣਾ ਸੀ।
ਹੂੰ ਜੀ ਜੀ ਸਟਾਫ ਦੀ ਗੱਲ ਕਰੀਏ ਤਾਂ ਆਪਣਾ ਸਟਾਫ?
ਸਟਾਫ ਸਾਡੇ ਕੋਲੇ ਜੀ ਵੈਲ ਕੁਆਲੀਫਾਈਡ ਸਟਾਫ ਹੈਗਾ।
ਜੀ।
ਆਇਲਸ ਦੀ ਗੱਲ ਕਰੀਏ ਤਾਂ ਸਾਰੇ ਟੀਚਰ ਹੀ ਵੈਲ ਕੁਆਲੀਫਾਈਡ ਹੈਗੇ।
ਜੀ
ਇਸ ਤੋਂ ਇਲਾਵਾ ਨਾਨ ਮੈਡੀਕਲ ਦੇ ਟੀਚਰਸ ਵੀ ਅਸੀਂ ਬਹੁਤ ਅੱਛੇ ਲੈਵਲ ਦੇ ਰੱਖੇ ਹੋਏ।
ਜੀ ਹੁਣ ਤੱਕ ਦੇ ਬਾਈ ਤੁਹਾਡੇ ਸਫ਼ਰ ਦੇ ਵਿੱਚ ਤੁਹਾਡੇ ਰਿਜ਼ਲਟ ਕਿੱਦਾਂ ਦੇ ਰਹੇ ਆ ਇਹ ਤੋਂ ਪਹਿਲਾਂ ਵਾਲੇ?
ਹੁਣ ਤੱਕ ਦੇ ਸਾਡੇ ਰਿਜ਼ਲਟ ਜੀ ਹੰਡਰਡ ਪਰਸੈਂਟ ਰਿਜ਼ਲਟ ਹੈਗੇ।
ਜੀ
ਜੋ ਵੀ ਸਟੂਡੈਂਟ ਆਇਆਗਾ, ਆਪਣੇ ਡਿਜ਼ਾਇਰਡ ਬੈਂਡ ਸਕੋਰ ਲੈ ਕੇ ਹੀ ਗਿਆ ਇੱਥੋਂ।
ਜੀ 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 ਬਾਈ ਜੀ, ਇੱਕ ਅਮਨਦੀਪ ਇਹ ਦੱਸੋ ਬਈ ilets, ਪੀਟੀ, ਜੀਟੀ ਤਾਂ ਇਹਨਾਂ ਕਿੰਨੇ ਕੁ ਟਾਈਮ ਦਾ ਕੋਰਸ ਆ?
ਇਹ ਮੇਨਲੀ ਸਟੂਡੈਂਟ 'ਤੇ ਡਿਪੈਂਡ ਕਰਦਾ ਜੀ, ਪਰ ਅਸੀਂ ਟਰਾਈ ਕਰਦੇ ਹਾਂ ਕਿ ਸਟੂਡੈਂਟ ਨੂੰ ਜਲਦੀ ਤੋਂ ਜਲਦੀ ਹੀ ਕਰਵਾ ਸਕੀਏ।
ਜੀ।
ਪਲੱਸ ਜੇ ਅਸੀਂ ਫੀਸਾਂ ਦੀ ਗੱਲ ਕਰੀਏ ਇਸ ਦੇ ਵਿੱਚ, ਤਾਂ ਬੜੀਆਂ ਹੀ ਜਾਇਜ਼ ਫੀਸਾਂ ਲਿੱਤੀਆਂ ਜਾਂਦੀਆਂ ਹੈਗੀਆਂ।
ਹੂੰ ਜੀ
ਇਸ ਤੋਂ ਇਲਾਵਾ ਅਸੀਂ ਬੱਚਿਆਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਦੇ ਬੇਸ 'ਤੇ ਵੀ ਅਸੀਂ ਫੀਸਾਂ 'ਚ ਬਹੁਤ ਰਿਆਇਤ ਦਿੰਦੇ ਹੈਗੇ ਉਹਨਾਂ ਨੂੰ।
ਜੀ ਜੀ ਜੀ
ਅਤੇ ਜੇ ਕੋਈ ਸਟੂਡੈਂਟ ਜੋ ਅੱਕ ਚੁੱਕਿਆ ਐਗਜ਼ਾਮ ਦੇ ਦੇ ਕੇ ਵਾਰ-ਵਾਰ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰਨ, ਸਾਡੇ ਨਾਲ ਕੰਟੈਕਟ ਕਰਨ।
ਹੂੰ ਲਓ ਵੀ ਮਿੱਤਰੋ, ਜਿਹੜਾ ਕੋਈ ਅੱਕ ਚੁੱਕਿਆ ਗਾ ਨਾ, ਜਿਨ੍ਹਾਂ ਤੋਂ ilets clear ਨਹੀਂ ਹੁੰਦੀ ਜਾਂ ਕੋਈ ਪੀਟੀ ਨਹੀਂ ਹੁੰਦੀ, ਤਾਂ ਇੱਕ ਵਾਰੀ ਜ਼ਰੂਰ ਇੱਥੇ ਆ ਜਾਓ ਸਰਦੂਲਗੜ੍ਹ ਦੇ ਵਿੱਚ ਆ ਬਾਈ। ਇੱਕ ਲੋਕੇਸ਼ਨ ਇੱਕ ਵਾਰੀ ਫੇਰ ਬੋਲ ਦਿਓ, ਕਿੱਥੇ ਕਿਹੜੀ ਜਗ੍ਹਾ ਤੇ ਲੋਕੇਸ਼ਨ?
ਇਹ ਡੀਐਸਪੀ ਰੋਡ, ਰੋੜਕੀ ਚੌਂਕ ਦੇ ਕੋਲੇ।
ਜੀ।
ਬਾਈ, ilets ਤੋਂ ਬਿਨਾਂ ਜਾਂ ਪੀਟੀ ਤੋਂ ਬਿਨਾਂ, ਇਹਨਾਂ ਕੋਰਸਾਂ ਤੋਂ ਬਿਨਾਂ ਵੀਜ਼ੇ ਦਾ ਵੀ ਤੁਹਾਡੇ ਕੋਲ ਹੈ?
ਹਾਂਜੀ, ਵੀਜ਼ਾ ਅਸੀਂ ਆਸਟ੍ਰੇਲੀਆ, ਯੂਕੇ ਅਤੇ ਕੈਨੇਡਾ ਡੀਲ ਕਰਦੇ ਹਾਂ ਜੀ, ਅਤੇ ਸਾਰੀ ਫੀਸ ਵੀਜ਼ਾ ਲੱਗਣ ਤੋਂ ਬਾਅਦ ਹੈ ਜੀ ਇਸ 'ਤੇ।
ਜੀ ਜੀ। ਫੀਸ ਮਤਲਬ ਵੀਜ਼ਾ ਲੱਗਣ ਤੋਂ ਬਾਅਦ ਆ ਸਾਰੀ, ਠੀਕ ਆ।
ਹਾਂਜੀ,
ਕਿਹੜੇ ਕਿਹੜੇ ਆਪਣੇ ਆ ਜਾਂਦੇ ਆ, ਦੁਬਾਰਾ ਦੱਸੋ ਕੰਟਰੀਆਂ ਦੇ।
ਇੱਕ ਕੈਨੇਡਾ ਜੀ, ਆਸਟ੍ਰੇਲੀਆ, ਯੂਕੇ, ਇਹਨਾਂ ਤਿੰਨਾਂ ਕੰਟਰੀਆਂ ਡੀਲ ਕਰਦੇ।
ਜੀ ਜੀ ਜੀ। ਅਮਨਦੀਪ, ਦੇਖੀਏ ਬਾਈ ਆਪਾਂ ਸਾਰੇ ਤੁਹਾਡੇ ਕਲਾਸਰੂਮ ਤੇ ਫਿਰ।
ਹਾਂਜੀ, ਵਿਜ਼ਿਟ ਕਰਦੇ ਹਾਂ ਆਪਾਂ।
ਆ ਜਾਓ, ਆ ਜਾਓ, ਨਾਲ ਤੁਹਾਨੂੰ ਵੀ ਦਿਖਾਉਂਦੇ ਆ ਬਾਈ। ਇਹ ਆਫਿਸ ਆ ਗਿਆ ਜੀ।
ਹਾਂਜੀ, ਆਫਿਸ ਆ ਗਿਆ ਆਪਣਾ ਇੱਥੇ। ਇਸ ਤੋਂ ਅੱਗੇ ਆਪਣੀ I E L T S classes,
ਜੀ, ਕਲਾਸ ਵਨ, ਕਲਾਸ ਟੂ, ਇਹ Class room ਦਾ ਨਾਮ ਆ ਜਾਂ?
class one, class two. ਹਾਂਜੀ, ਕਲਾਸਰੂਮ ਦਾ ਨਾਮ ਹੈ। ਬਾਕੀ ਅਸੀਂ ਬੈਚ ਵੀ ਸੈਪਰੇਟ ਕੀਤੇ ਹੋਏ ਹੈਗੇ।
ਅੱਛਾ
ਜੋ ਐਡਵਾਂਸ ਸਟੂਡੈਂਟਸ ਉਹਨਾਂ ਦੀਆਂ ਕਲਾਸਿਸ ਅਲੱਗ, ਜੋ ਥੋੜ੍ਹੇ ਵੀਕ ਸਟੂਡੈਂਟ ਉਹਨਾਂ 'ਤੇ ਜ਼ਿਆਦਾ ਅਟੈਂਸ਼ਨ ਦੇਣ ਲਈ ਅਲੱਗ ਤੋਂ ਕਲਾਸਿਸ ਲੱਗਦੀਆਂ।
ਜੀ ਜੀ ਜੀ।
ਇਹ ਆਪਣੀ ਪੀਟੀ ਲੈਬ ਆ ਗਈ ਜੀ।
ਅੱਛਾ, ਪੀਟੀ ਲੈਬ ਆ ਗਈ,
ਹਾਂਜੀ,
ਬਹੁਤ ਵਧੀਆ, ਸ਼ਾਨਦਾਰ।
ਇਹ ਮਿੰਨੀ ਲੈਬ ਹੈ ਜੀ ਆਪਣੀ ਇੱਕ ਮੇਨ ਲੈਬ ਇਸ ਤੋਂ ਅੱਗੇ।
ਅੱਛਾ, ਮਿਨੀ ਲੈਬ, ਇਹ ਕੰਪਿਊਟਰ ਲੈਬ ਆ ਗਈ ਜਾਂ?
ਹਾਂਜੀ,
ਇੱਕ ਮਿੰਟ ਜੀ।
ਇੱਥੇ ਪੀਟੀ, ਕੰਪਿਊਟਰ ਕੋਰਸਸ ਦੋਨੇ ਕਰਵਾਏ ਜਾਂਦੇ।
ਅੱਛਾ, ਪੀਟੀ ਦੇ ਕੰਪਿਊਟਰ ਕੋਰਸ ਹੋ ਜਾਂਦੇ।
ਹਾਂਜੀ, ਕੰਪਿਊਟਰ ਦੇ ਬੇਸਿਕ ਕੋਰਸਸ, ਜਿਹਦੇ ਵਿੱਚ M S Excel, PowerPoint, M S Office, ਇਹ ਸਭ ਕਰਵਾਏ ਜਾਂਦੇ।
ਅੱਛਾ, ਕੰਪਿਊਟਰ ਦੇ ਕੋਰਸ ਵੀ ਹੁੰਦੇ ਨਾਲ ਨਾਲ?
ਹਾਂਜੀ, ਕੰਪਿਊਟਰ ਦੇ ਕੋਰਸਸ ਵੀ ਕਰਾਏ ਜਾਂਦੇ ਆ ਜੀ।
ਕਿਹੜੇ ਕਿਹੜੇ ਹੋ ਜਾਂਦੇ computer course?
Computer basic plus typing ਜੀ।
Plus typing.
ਹਾਂ, ਜਿਸ ਦੇ ਵਿੱਚ ਕੀ ਪਾਵਰ ਪੁਆਇੰਟ, ਐਮ ਐਸ ਵਰਡ ਅਤੇ ਐਕਸਲ ਸਿਖਾਇਆ ਜਾਂਦਾ ਗਾ, ਪਲੱਸ ਟਾਈਪਿੰਗ ਵੀ।
ਜੀ ਜੀ ਜੀ।
ਹਾਂ,
ਆ ਜਾਓ ਅੱਗੇ ਵੀ।
ਬੋਲੋ ਜੀ। ਇਹ ਆਪਣੀ ਮੇਨ ਲੈਬ ਹੈ ਜੀ ਪੀਟੀ ਲਈ, ਵੈਲ ਫਰਨੀਸ਼ਡ।
ਹੂੰ। ਇੱਕ ਬਾਈ, ਜਿਹੜਾ ਕੋਈ ਬੱਚਿਆਂ ਦੇ ਟੈਸਟ ਲੈਂਦੇ, ਉਹਨਾਂ ਵਾਸਤੇ ਰੂਮ ਕੋਈ ਅਲੱਗ ਬਣੇ ਹੋਏ ਆ?
ਹਾਂਜੀ, ਰੂਮ ਅਲੱਗ ਬਣੇ ਹੋਏ ਹੈਗੇ, ਵਨ ਟੂ ਵਨ ਅਟੈਂਸ਼ਨ ਦਿੱਤੀ ਜਾਂਦੀ ਹੈ ਉਸ ਦੇ ਲਈ।
ਜੀ ਜੀ।
ਅਲੱਗ ਤੋਂ ਆਪਣੇ ਸਪੀਕਿੰਗ ਰੂਮਸ, ਕੈਬਨ ਬਣਾਏ ਹੋਏ ਹੈਗੇ, ਜਿਸ ਦੇ ਵਿੱਚ, ਹਾਂਜੀ, ਜਿਸ ਦੇ ਵਿੱਚ ਵਨ ਟੂ ਵਨ ਸਪੀਕਿੰਗ ਹੁੰਦੀ ਹੈ ਜੀ।
ਓਕੇ, ਸਾ ਸਪੀਕਿੰਗ ਰੂਮ ਆ ਜੀ। ਅੱਛਾ, ਵਨ ਟੂ ਵਨ ਸਪੀਕਿੰਗ ਹੁੰਦੀ ਆ, ਮਤਲਬ ਬਿਨਾਂ ਡਿਸਟਰਬੈਂਸ ਤੋਂ ਇਕੱਲੇ ਸਿੰਗਲ ਹੁੰਦੀ ਜੀ।
ਹਾਂਜੀ ਹਾਂਜੀ, ਇੱਥੇ ਕੋਈ ਡਿਸਟਰਬ ਨਹੀਂ ਹੋਊਗੀ।
ਇੱਕ ਬਈ, ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਹੈ ਜਿੱਥੇ ਇੰਸਟੀਚਿਊਟ ਹੁੰਦੇ ਆ, ਤੇ ਇੱਥੇ ਆਪਣੀ ਪਾਰਕਿੰਗ ਦੀ ਹੈ ਕੋਈ?
ਆਪਣੇ ਲਈ ਸੈਪਰੇਟ ਪਾਰਕਿੰਗ ਹੈ ਜੀ ਆਪਣੇ ਨੀਚੇ ਵਾਲੇ ਫਲੋਰ ਦੇ ਉੱਪਰ।
ਅੱਛਾ, ਆਪਦੀ ਪਰਸਨਲ ਪਾਰਕਿੰਗ ਆਪਦੀ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ।
ਹਾਂਜੀ, ਆਪਣੀ ਪਰਸਨਲ ਪਾਰਕਿੰਗ ਹੈ ਜੀ, ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੈ ਸਟੂਡੈਂਟਸ ਲਈ।
ਜੀ ਜੀ। ਤੇ ਹੁਣ ਸਮਾਂ ਗਾ, ਸਾਰੇ ਬੱਚੇ ਆਪਣਾ ਅਲੱਗ-ਅਲੱਗ ਇੰਸਟੀਚਿਊਟ ਲੱਭ ਰਹੇ ਹਨਾ, ਕਿਸੇ ਨੇ ilets ਕਰਨੀ ਹੈ, ਪੀਟੀ ਕਰਨੀ ਹੈ, ਕਿਉਂਕਿ ਰਿਜ਼ਲਟ ਆ ਚੁੱਕੇ ਆ। ਤਾਂ ਇੱਕ ਵਾਰ ਤੁਸੀਂ ਕਿਤੇ ਵੀ ਜਾਣ ਤੋਂ ਪਹਿਲਾਂ ਸਰਦੂਲਗੜ੍ਹ ਦੇ ਵਿੱਚ ਇਸ three B institute and immigration, ਹਾਂ, ਇੱਥੇ ਜ਼ਰੂਰ ਪਹੁੰਚਣਾ, ਵਿਜ਼ਿਟ ਕਰਨਾ।
immigration ਲਈ।
ਤੁਹਾਨੂੰ ਆਪਣੇ ਆਪ ਹੀ ਮਾਹੌਲ ਦੇਖ ਕੇ ਫਿੱਟ ਬੈਠ ਜੂਗਾ, ਤੁਹਾਡਾ ਦਿਲ ਕਰੂਗਾ ਵੀ ਇੱਥੇ ਹੀ ਲਈਏ ਅਸੀਂ, ਇੱਥੇ ਹੀ ਲਾਈਏ ਕਲਾਸਾਂ। ਤੇ ਰਿਜ਼ਲਟ ਇਹਨਾਂ ਦੇ ਹੰਡਰਡ ਪਰਸੈਂਟ ਆ, ਉਹ ਵੀ ਤੁਹਾਨੂੰ ਦਿਖਾ ਚੁੱਕੇ ਹਾਂ ਜੀ। ਧੰਨਵਾਦ, ਜ਼ਰੂਰ ਆਉਣਾ ਜੀ।